ਮੇਰੀ ਸ਼ਕਲ ਭਾਵੇਂ ਕਾਲੀ ਹੈ, ਪਰ ਚੱਲ ਮੇਰੇ ਤੇ ਗ੍ਰਹਿ ਹੀ ਰਹੇ ਨੇ।
ਗੱਲ ਸੁਣੋ, ਮੈਂ ਸਿੱਧੀ, ਓ ਚੁੱਪ ਆਂਟੀ, ਇੱਕ ਸੈਕਿੰਡ।
ਮੈਨੂੰ ਲੱਗਦਾ ਮੈਨੂੰ ਵੀ ਸਫੇਦ ਟਿੱਕਾ ਲਾਉਣਾ ਹੀ ਪੈਣਾ।
ਮੈਂ ਇੱਕ ਗੱਲ ਕਹੂੰਗਾ, ਤੁਸੀਂ ਸਮਝ ਜਾਓਗੇ। ਅੱਧਾ ਪਿੰਡ ਦਿੰਦਾ ਪੂਰਾ ਸਾਥ ਜੱਟ ਦਾ ਸਾਲਾ।
ਉਹ ਕਹਿੰਦੀ ਹੁੰਦੀ ਸੀ, ਮੈਂ ਅਕਾਊਂਟੈਂਟ ਬਣਨਾ, ਮੈਂ ਅਕਾਊਂਟੈਂਟ ਬਣਨਾ। ਕਹਿੰਦਾ ਹੁਣ ਉਹ ਕਮੇਟੀਆਂ ਪਾਉਂਦੀ ਆ।
So hey guys, welcome back to my channel Aman Cheema vlogs, ਤੁਹਾਡਾ ਸਵਾਗਤ ਹੈ। ਕੀ ਹਾਲ ਹੈ ਜੀ?
ਉੱਚੀ ਬੋਲ।
ਤੁਹਾਡੀ ਤਾਂ ਪੈਟਰਨ ਅਸੀਂ ਬਿਲਕੁਲ ਠੀਕ ਆ ਤੇ ਅਸੀਂ ਦਿਖਾ ਰਹੇ ਗੋਲੀਆਂ।
ਆਈ ਬਚਣਾ ਕਰ ਗਾਇਸ, ਤੁਹਾਡਾ ਕੀ ਹਾਲ ਹੈ?
ਮੈਂ ਤੁਹਾਡਾ ਕੀ ਹਾਲ?
ਗਾਇਸ, ਅਸੀਂ ਖਾਣੇ ਗੋਲੀਆਂ। ਵਲੌਗ ਸਾਡਾ ਪਤਾ ਕਿੰਨੇ ਵਜੇ ਸ਼ੁਰੂ ਹੋਣਾ?
ਸਾਡਾ ਇੱਕ ਟੀਮ ਮੈਂਬਰ ਘੱਟ ਟਾਈਮ ਤੇ ਲਾ ਲਿਆ।
ਦੇਖੋ ਨਹੀਂ ਆ। 4:20, ਠੀਕ ਹੈ। ਆ ਕਿਹਦਾ ਕਮੈਂਟ ਆਇਆ ਹੁਣੇ ਹੁਣੇ, ਉਹਦੇ ਹੱਸਦੇ ਹੋ। ਸੁੰਜਾ ਕੁਮਾਰ, ਸੁੰਜਾ ਕੁਮਾਰੀ ਹੈ ਨਾ। ਗਾਇਸ, ਸਾਡਾ ਚੂਚੂ ਉਹ ਖਰਾਬ ਆ, ਇਹ ਸ਼ੀਸ਼ੇ 'ਚ ਆ ਜਾਂਦਾ ਵਾ। ਜਿਹੜੀ ਆਪਾਂ ਕੱਲ ਰੀਲ ਪਾਈ ਸੀਗੀ, ਉਹ ਵਧੀਆ ਚੱਲ ਰਹੀ ਆ। ਇਦਾਂ ਹੀ ਪਿਆਰ ਕਰਿਆ ਕਰੋ ਸਾਰੀਆਂ ਵੀਡੀਓ ਨੂੰ, ਠੀਕ ਹੈ। ਵਿੱਚੋਂ ਵਿੱਚੋਂ ਤੁਸੀਂ ਪਿਆਰ ਦੇਣਾ ਬੰਦ ਕਰ ਦਿੰਦੇ ਹੋ। ਫਿਰ ਮੈਂ ਕੰਮ ਤੇ ਗਈ ਸੀ, ਕੰਮ ਤੋਂ ਆ ਗਈ ਆ, ਬੱਚੇ ਸਕੂਲ ਗਏ ਸੀ, ਸਕੂਲੋਂ ਆ ਗਏ ਆ। ਤੇ ਹੁਣ ਆਪਾਂ ਨੈਕਸਟ ਕਰਦੇ ਆ, ਕੀ ਕਰਦੇ ਆ, ਰੋਟੀ ਸਬਜ਼ੀ ਬਣਾਉਂਦੇ ਆ। ਭੁੱਖ ਲੱਗੀ ਸੀਗੀ ਤਾਂ ਗੋਲੀਆਂ ਖਾਣ ਲੱਗ ਗਏ। ਕੀ ਬਣਾਉਣਾ? ਅਰੇ ਗਾਇਸ, ਅਸੀਂ ਕਿੰਨੀਆਂ ਚੀਜ਼ਾਂ ਲੈ ਕੇ ਆਏ। ਉਹ ਲਾਲ ਗੋਲੀਆਂ ਆ, ਕਾਲੀਆਂ, ਇਹ ਕਾਹਦੀਆਂ ਹੁੰਦੀਆਂ? ਉਹ ਕਿੱਧਰ ਚਲੀ ਗਈ ਰੱਖ ਕੇ? ਦੁਕਾਨ ਤੇ ਗਈ ਨਾਲ। ਆਹ ਕੀ ਆ? ਲਈਆਂ ਕਿਨੇ? ਖਾਏਗਾ ਕਿਵੇਂ? ਆ ਤਾਂ ਤੂੰ ਖਾਂਦਾ ਨਹੀਂ, ਆ ਕਿਉਂ ਨਹੀਂ ਖਾਂਦਾ? ਗਾਇਸ ਨਾ ਚੂਚੂ ਕਹਿੰਦਾ ਮੇਰਾ ਇਹਦੇ ਨਾਲ ਮੂੰਹ ਲਾਲ ਹੋ ਜਾਂਦਾ, ਜਿਵੇਂ ਪਾਨ ਖਾਧਾ ਹੁੰਦਾ। ਗਾਇਸ, ਤੁਸੀਂ ਚੂਚੂ ਦੇਖਣਾ ਚਾਹੁੰਦੇ ਹੋ? ਅੱਛਾ, ਜੇ ਦੇਖਣਾ ਚਾਹੁੰਦੇ ਹੋ ਤਾਂ ਕਮੈਂਟ ਕਰਕੇ ਦੱਸਿਓ, ਫਿਰ ਆਪਾਂ ਦਿਖਾਵਾਂਗੇ। ਕਾਲੀ ਵਾ। ਉਹ ਆ ਗਿਆ, ਆ ਗਿਆ ਧਨੀਆ।
ਹਾਂਜੀ।
Hello guys.
Hello guys, ਮੈਂ ਪਿਆਜ਼ ਧਨੀਆ ਲਿਆਇਆ। ਉਹ ਤੁਹਾਨੂੰ ਪਤਾ ਸਕੂਲੇ ਰੌਲਾ ਪਾਤਾ।
ਕਾਹਦਾ?
ਕਾਲੂ ਨੇ।
ਕਾਹਦਾ?
ਮਨਿੰਦਰ ਦਾ ਚੂਚੂ ਦਾ।
ਦੇਖ ਲਾਈਨ ਕਰ ਦੇ ਫਿਰ।
ਕਹਿੰਦੇ ਰਿਸ਼ਤਾ ਪੱਕਾ, ਰਿਸ਼ਤਾ ਪੱਕਾ।
ਮੈਂ ਨਹੀਂ ਖਾਣਾ, ਚੂਚੂ ਕਹਿੰਦਾ ਖੱਟਾ ਬਹੁਤ ਆ। ਹਾਏ ਹਾਏ, ਚੂਚੂ ਦਾ ਮੂੰਹ ਦੇਖਣ ਵਾਲਾ ਗਈ, ਜਮਾਂ ਚੂਚੂ ਬਣ ਗਿਆ।
ਐਦਾਂ ਕਰਦਾ, ਮੈਂ ਦੇਖਣ ਲੱਗਾ ਖਾ ਕੇ, ਐਦਾਂ ਦਾ ਸੀਗਾ।
ਕਿੱਦਾਂ ਦਾ ਮੂੰਹ ਸੀ? ਹਾਏ। ਚੂਚੂ।
ਗਾਇਸ, ਅੱਜ ਕੱਲ੍ਹ ਨਾ ਮੰਮੀ ਸਾਡੇ ਛੇਤੀ ਕੰਮ ਤੋਂ ਨਹੀਂ ਆਉਂਦੇ, ਚੂਚੂ ਨਹੀਂ ਆਉਂਦੇ।
ਫਿਰ ਆਉਣਾ ਨਹੀਂ ਗਾ? ਮੈਂ ਚੂਚੂ ਨੇ ਕੁਝ ਖਾਣਾ ਪੀਣਾ ਵੀ ਹੁੰਦਾ।
ਇਹਨੇ ਪਾਰਟੀ ਦੇਣੀ ਆ। ਮਾਰਕਸ ਪਤਾ ਲੱਗੇ ਕਿੰਨੇ ਆਏ?
ਕਿੰਨੇ ਆਏ ਆ?
70%।
Very good, good baby.
Good baby.
ਮੇਰੇ ਚੂਚੂ ਦਾ ਨੰਬਰ ਬਹੁਤ ਘੈਂਟ ਆਇਆ ਗਾਇਸ, ਬਹੁਤ ਘੈਂਟ। ਆਹ ਪਿਆਜ਼ ਇੱਥੇ ਕਿੰਨੇ ਰੱਖੇ, ਛਿੱਲ ਕੇ ਦੇਖੀ।
ਉਹ ਚੂਚੂ ਨੇ।
ਤੂੰ ਫੇਰ ਕਹਿ ਦੇ ਚੰਗਾ। ਬੇਬੇ ਅੰਬਰ ਦੀ, ਅੰਬਰ ਦੀ ਕਹੀ ਜਾਂਦੀ। ਕੀ ਖਾਣਾ ਹੁਣ? ਇਹ ਸਬਜ਼ੀ ਨਾਲ ਰੋਟੀਆਂ ਖਾਣੀਆਂ ਕਿ ਕੁਝ ਹੋਰ ਬਣਾਈਏ?
ਚੌਲ।
ਚੌਲ ਮਾਮਾ ਮੁੱਕੇ ਪਏ ਆ, ਚੌਲ ਤਾਂ ਲਿਆਂਦੇ ਹੀ ਨਹੀਂ ਨਾ, ਰਾਸ਼ਨ ਲੈਣ ਨਹੀਂ ਜਾਂਦੇ ਲੋਕ।
ਮੰਮੀ, ਲੈ ਕੇ ਚੱਲ, ਚੱਲੀਏ ਲੈਣ ਆ ਵੀ, ਘਰੇ ਚੱਲਦੇ ਆ।
ਕਿੱਥੇ ਜਾਵਾਂਗੇ?
ਡੀਮਾਰਟ ਚਲੀਏ, ਚੱਲਦੇ ਆ। ਕਰੀ ਹਾਮੀ ਵੀ ਭਰਦੇ ਯਾਰ, ਮੋਟੀ ਹੈ ਜੀ ਇਹ।
ਨਹੀਂ, ਘਰੇ ਰਹਿਣਾ ਅੱਜ ਨਹੀਂ ਜਾਣਾ, ਅੱਜ ਤਾਂ ਮੈਂ ਹੈਂ?
ਮੇਰਾ ਜੀਨਸ ਟੌਪ ਆ ਗਿਆ।
ਕਿੱਥੋਂ ਆ ਗਿਆ? ਕਿੱਥੇ ਗਿਆ ਸੀ?
ਗੁਆਂਢੀਆਂ ਦੇ ਘਰੇ।
ਆ ਪੈਂਟ ਤਾਂ ਮੇਰੀ ਆ।
ਮੇਰੀ ਕੀ ਜਾਣਦਾ ਮੰਮੀ?
ਭੈਣੇ, ਮੇਰੀ ਆ। ਨਹੀਂ ਨਹੀਂ ਜੀ, ਇਹ ਪੈਂਟ ਮੇਰੀ ਆ। ਇਹ ਨੰਨੀ ਨੇ ਪਾਈ ਸੀ ਉਦੋਂ। ਪੈਂਟ ਮੇਰੀ ਆ ਇਹ। ਮੇਰੀ ਬਲੈਕ ਪੈਂਟ ਲੱਭਦੀ ਨਹੀਂ ਗੀ। ਦੋ ਪੈਂਟਾਂ ਨੇ ਬਲੈਕ ਮੇਰੀਆਂ।
ਮੰਮਾ, ਪਤਾ ਕੀ ਹੋਇਆ ਸਕੂਲੇ ਨਾ, ਜਦ ਮੇਰੀ ਗੱਲ ਕੀਤੀ ਨਾ, ਮੈਂ ਤੇ ਕਾਲੂ ਨਾ ਕੁੜੀਆਂ ਵਾਲੀ ਸਾਈਡ ਬੈਠੇ ਸੀ ਉਧਰ, ਮਤਲਬ ਫਰੰਟ ਬੈਂਚ ਤੇ ਬੈਠੇ ਸੀ, ਬਾਕੀ ਮੇਰੇ ਪਿੱਛੇ ਸਾਕਸ਼ੀ ਤੇ ਕੋਮਲ ਬੈਠੀਆਂ, ਸਲੋਨੀ ਕੋਲ। ਪਤਾ ਕੀ ਹੋ ਗਿਆ? ਉਹ ਮੇਰੀ ਗੱਲਾਂ ਦੱਸਣ ਲੱਗ ਗਈ। ਫਿਰ ਮੈਂ ਸਾਰੇ ਢੇੜ ਤੇ ਕੱਲਾ ਕੱਲਾ ਢੇੜਤਾ।
ਫਿਰ ਕਿਵੇਂ ਢੇੜੇ ਕਿਵੇਂ?
ਬਸ ਫਿਰ ਜਿਹੜੀ ਗੱਲ ਹੈ, ਜਿਹਨਾਂ ਨੇ ਮੇਰੀਆਂ ਦੱਸੀਆਂ ਹੋਈਆਂ, ਮੈਂ ਇਹਨਾਂ ਦੀਆਂ ਦੱਸ।
ਮੈਂ ਨਾ ਅੱਜ ਇੱਕ ਵੀਡੀਓ ਦੇਖੀ, ਪਤਾ ਮੁੰਡਾ ਕੀ ਕਹਿੰਦਾ? ਕਹਿੰਦਾ ਸਾਡੀ ਕਲਾਸ 'ਚ ਮੈਂ ਕਹਿੰਦਾ ਨਾ ਨਲਾਇਕ ਹੁੰਦਾ ਸੀ, ਮੈਂ ਸਾਰਿਆਂ ਤੋਂ ਮਗਰ ਬਹਿੰਦਾ ਸੀ। ਇੱਕ ਕੁੜੀ ਕਹਿੰਦਾ ਹੁਸ਼ਿਆਰ ਹੁੰਦੀ ਸੀ, ਉਹਦਾ ਨਾਂ ਸੀਗਾ ਮਨੀਸ਼ਾ, ਉਹ ਸਾਰਿਆਂ ਤੋਂ ਮੂਹਰੇ ਬਹਿੰਦੀ ਸੀ। ਕਹਿੰਦਾ ਉਹ ਕਹਿੰਦੀ ਹੁੰਦੀ ਸੀ, ਮੈਂ ਅਕਾਊਂਟੈਂਟ ਬਣਨਾ, ਮੈਂ ਅਕਾਊਂਟੈਂਟ ਬਣਨਾ। ਕਹਿੰਦਾ ਹੁਣ ਉਹ ਕਮੇਟੀਆਂ ਪਾਉਂਦੀ ਆ।
ਨਹੀਂ ਨਹੀਂ, ਮੈਂ ਕੁੜੀ ਦਾ ਕੀ ਨਾਮ ਸੀਗਾ?
ਮਨੀਸ਼ਾ। ਹੈਂ?
ਕੀ ਨਾਮ ਸੀਗਾ?
ਬੋਲ ਬੜਾ ਮਨ ਮਨੀਸ਼ਾ ਕਹੀ ਤਾਂ ਜਾਂਦੀ ਆ, ਸੁਣਦਾ ਨਹੀਂ, ਸੁਣਦਾ ਨਹੀਂ।
ਤੁਹਾਨੂੰ ਇਹ ਪਤਾ ਮੈਂ ਕਿਉਂ ਪੁੱਛਦਾ।
ਮੇਰੇ ਬੱਚੇ ਓਏ, ਮੇਰੇ ਹੀ ਵੱਜ ਗਿਆ। ਨਹੀਂ, ਕਹਿੰਦਾ ਮੈਂ ਕ੍ਰਿਕਟ ਵਧੀਆ ਖੇਡਦਾ ਹੁੰਦਾ ਸੀ, ਮੈਨੂੰ ਸਰ ਕਹਿੰਦੇ ਹੁੰਦੇ ਸੀ, ਤੂੰ ਕ੍ਰਿਕਟਰ ਬਣੇਗਾ, ਤੂੰ ਕ੍ਰਿਕਟਰ। ਕਹਿੰਦਾ ਕ੍ਰਿਕਟਰ ਤਾਂ ਮੈਂ ਬਣਿਆ ਨਹੀਂ। ਉਹ ਆਪ ਤਾਂ ਉਹ ਬਾਹਰ ਖਨੀ ਕਿੱਥੇ, ਅਮਰੀਕਾ ਕੈਨੇਡਾ 'ਚ ਕਿੱਥੇ ਆ, ਉੱਥੇ ਵਧੀਆ ਕੰਮ ਕੁਮ ਕਰਦਾ ਸੀ ਹੈਂ। ਤੇ ਕਹਿੰਦਾ ਮਨੀਸ਼ਾ ਵਿਚਾਰੀ ਕਹਿੰਦੀ ਹੁੰਦੀ ਸੀ, ਮੈਂ ਅਕਾਊਂਟੈਂਟ ਬਣਨਾ। ਕਹਿੰਦਾ ਉਹਨੂੰ, ਮਨੀਸ਼ਾ ਗੁੱਸਾ ਨਾ ਕਰੀਂ, ਕਹਿੰਦਾ ਹੁਣ ਤੂੰ ਅਕਾਊਂਟੈਂਟ ਬਣ ਗਈ ਨਾ। ਤੈਨੂੰ ਵੀ ਵੀਡੀਓ ਭੇਜੀ ਸੀ। ਆਏ ਮੈਂ ਇਹਦੇ ਮਾਰਿਆ ਨਾ ਕੁੱਤੇ ਦੇ, ਮੇਰੇ ਪੈਰ ਤੇ ਸੱਟ ਵੱਜ ਗਈ ਇੱਥੇ, ਆਪਦੇ ਹੀ ਲੱਗ ਗਈ ਮੇਰੇ।
ਚੱਲੀਏ, ਚਲੋ ਚਲੋ ਚੱਲੀਏ। ਚਲੋ ਚਲੋ ਚੱਲੀਏ, ਮੈਂ ਤਾਂ ਤਿਆਰ ਹਾਂ।
ਮਨਿੰਦਰ, ਵੱਜ ਗਈ ਤੇਰੇ? ਚੂਚੂ ਬਦਲਾ ਲੈ ਕੇ ਗਿਆ, ਤੂੰ ਮੇਰੇ ਮਾਰੇ ਸੀ ਤਾਂ।
ਉਹ ਕਿਆ ਸੀਕ੍ਰੇਟ, ਸੀਕ੍ਰੇਟ ਬੰਦਾ ਮਾਰ ਕੇ ਗਿਆ।
ਸਾਡੇ ਘਰ, ਸਾਡੇ ਤਿੰਨਾਂ ਦੇ ਘਰ ਗਾਇਸ ਲੱਗਦੇ ਇਸ ਲਈ ਕਿ ਚੋਰ ਆਏ ਸੀ, ਠੀਕ ਆ?
ਚੋਰ ਆਇਆ ਸੀ, ਅਸੀਂ ਕੁੱਟ ਕੇ ਭਜਾਤਾ। ਚਿੱਤਰਾ ਦੀ
ਨਹੀਂ, ਅਸੀਂ ਪੁਲਿਸ ਕੋ ਦਿਖਾ ਦੀ ਗਾਇਸ, ਉਸ ਦੇ ਨਹੀਂ ਮਾਰਾ।
ਕਹਿੰਦੇ ਚੀਜੀ ਚੀਜੀ ਖਾ ਰਹੇ ਆ।
ਚੀਜੀ ਗਾਇਸ, ਮੈਨੂੰ ਚੀਜੀ ਨਹੀਂ ਦਿੰਦੇ ਪਏ।
ਗਾਇਸ ਵੀਰੇ, ਕਿਊਟ ਜਿਹੀ ਕੁੜੀ ਆਈ ਹੋਈ ਹੈ ਤੇ ਕਿੰਨੀ ਸੋਹਣੀ ਹੈ, ਹੈ ਨਾ? ਆਹ ਕਿਊਟ ਜਿਹੀ।
ਆ ਲੁੱਟੜੀ ਪਈ ਯਾਰ।
ਦੇਖ ਵਾਲੀ ਪੈਂਟ ਤਾਂ ਮੇਰੀ ਫੇਰ ਠੀਕ ਹੈ, ਪਹਿਲਾਂ ਮੈਂ ਆਹ ਪਾ ਕੇ ਜਾਂਦਾ ਸੀ, ਪਲਾਜੋ ਪਾ ਕੇ ਜਾਂਦਾ ਸੀ। ਕੁੜੀਆਂ ਮੈਨੂੰ ਕਹਿੰਦੀ, ਮੈਨੂੰ ਕਹਿੰਦੀ ਸੀ ਤੂੰ ਪਲਾਜੋ ਪਾ ਕੇ ਕਰਨਾ।
ਸਹੀ ਆ ਯਾਰ।
ਪਾਪੇ ਦਾ ਪਜਾਮਾ, ਤੇਰੇ ਪਾਪੇ ਦਾ ਪਜਾਮਾ ਪਾਈ ਫਿਰਦੀ ਲਾ।
ਕੋਈ ਨਾ ਹੋਲੀ ਕਿ
ਕਿਉਂਕਿ ਮੈਂ ਤੇ ਰਬੜ ਰੱਖ ਕੇ ਆਂਦੀ ਆ, ਉਹ ਪੁੱਤ ਬਰਾਬਰ ਜੋ ਚੱਕ ਲੈ।
ਮੰਮੀਆਂ ਗੋਲੀਆਂ ਖਾਂਦੀਆਂ ਨਸ਼ੇ ਦੀਆਂ।
ਕੌਣ ਖਾਂਦਾ?
ਮੈਂ।
ਮੁਸਕਾਨ ਆ, ਕਾਲੀਆਂ ਗੋਲੀਆਂ ਕਾਦੀਆਂ ਨੇ?
ਚੱਟ ਮੋਲਾ।
ਆ ਚੱਟ ਮੋਲਾ ਕਹਿੰਦਾ, ਅੱਜ ਮੋਲਾ ਤਾਂ ਮੈਂ ਸੁਣਿਆ।
ਹਾਥੀ ਵਾਲੀਆਂ ਗੋਲੀਆਂ ਨਹੀਂ ਸੀ ਹੁੰਦੀਆਂ?
ਹੈ?
ਹਾਥੀ ਵਾਲੀਆਂ ਗੋਲੀਆਂ ਆਉਂਦੀਆਂ ਸੀ ਨਾ ਇੱਕ ਇੱਕ ਰੁਪਏ ਦੀਆਂ।
ਮੈਂ ਨਹੀਂ ਦੇਖੀਆਂ ਬਾਬੇ।
ਗੁੰਮ
ਗਈ। ਕਾਹਦੇ ਚ ਗੁੰਮ ਗਈ? ਨਹੀਂ, ਹੁੱਡੀ ਤਾਂ ਤੇਰੇ ਨਾਲ ਪਾਈ ਹੋਈ ਸੀ, ਹੁਣ ਹੋਰ ਬਦਲਦੀ।
ਚੱਲੀ ਆ ਯਾਰ।
ਨਾ
ਵੱਡੀ ਆ।
ਆ ਮੂੰਹ ਐ ਲੱਗਦਾ ਜਿਵੇਂ ਰੰਗ ਖਾਦਾ ਹੁੰਦਾ ਵਾ, ਲਾਲ ਲਾਲ ਪਾ।
ਤੁਹਾਨੂੰ ਕੀ ਲੱਗਦਾ ਤੁਹਾਡੇ ਸਕੂਲ ਵਾਲੇ?
ਆਏ ਜਮੇ ਕਾਲੀ ਮਾਤਾ ਦੀ ਜੀਭ ਆ ਨਾ, ਮੇਰਾ ਵੀ ਹੈ।
ਗਾਇਸ,
ਮੇਰੀ ਅਜੇ ਵੀ ਆ। ਹਾਏ, ਉਹ ਜਿਹੜੇ ਕਾਲੀ ਮਾਤਾ ਵਾਲਾ ਸੀਨ ਕਰਦੇ ਹੋਣੇ, ਫਿਰ ਉਹੀ ਲਾ ਕੇ ਕਰਦੇ ਹੋਣੇ ਨਾ ਜੋ ਝਾਕੀਆਂ ਕੱਢਦੇ।
ਹਾਏ, ਜਗਰਾਤਾ ਆਉਣ ਵਾਲਾ।
10 ਦਿਨ ਰਹਿ ਗਏ ਅੱਜ ਹਨਾ? 15 ਤਰੀਕ ਦਾ ਵਾ, ਅੱਜ 5 ਤਰੀਕ ਹੋ ਗਈ। 15 ਦੀ ਫੇਅਰਵੈਲ ਹੈ, ਸਵੇਰੇ ਫੇਅਰਵੈਲ, ਸ਼ਾਮ ਨੂੰ ਜਗਰਾਤਾ ਸਾਰੇ ਜਣੇ।
ਜਗਰਾਤਾ।
ਜੋ ਜਾਣਾ ਤੁਸੀਂ
7:30 ਕੀਰਤਨ ਹੋਇਆ ਕਰੂਗਾ, ਆਪਾਂ ਜਾਇਆ ਕਰਾਂਗੇ, ਠੀਕ ਹੈ?
ਅੱਜ ਜਾਣਾ ਵਾ।
ਕਿੱਥੇ ਕੀਰਤਨ ਆਇਆ ਕਰੂ?
ਮੈਨੂੰ ਵੀ ਕਹਿਣਾ।
ਕਦੋਂ ਹੋਇਆ ਕਰੂਗਾ?
ਰੋਜ਼ ਹੁੰਦਾ ਵਾ। ਮੇਰੇ 7 ਵਜੇ
ਆਰਤੀ ਹੋਇਆ ਕਰੂਗੀ ਰੋਜ਼ ਸਵੇਰੇ 7:30 ਹੁੰਦੀ ਹੈ ਤੇ ਸ਼ਾਮ ਨੂੰ।
ਹੈਂ? ਉਹ ਪਲਾਟ 'ਚ ਰੱਖ ਲਈ ਜੋਤ?
ਡੈਕੋਰੇਸ਼ਨ ਹੋ ਗਈ।
ਡੈਕੋਰੇਸ਼ਨ ਹੋ
ਹੈ? ਅੱਛਾ,
ਕੱਲ ਗਏ ਸੀ ਅਸੀਂ, ਮੱਥਾ ਟੇਕਿਆ ਸਾਰੇ।
ਤਾਂ ਸ਼ਾਮ ਨੂੰ ਦੇਖ ਕੇ ਆਵਾਂਗੇ ਆਪਾਂ ਨਾ।
ਗਾਇਸ, ਮੈਂ ਜੀਪ ਦੇਖੋ।
ਕਹਿੰਦੇ ਵਲੌਗ ਬਣਾ ਲਿਓ, ਕਹਿੰਦੇ ਵਲੌਗ ਬਣਾ ਲਿਓ,
ਦੇਖਿਓ ਦੇਖਿਓ ਗਾਇਸ, ਵਲੌਗ ਦੀਆਂ ਪਰਮਿਸ਼ਨਾਂ ਆ ਰਹੀਆਂ ਨੇ।
ਬਣਾਇਆ ਨਹੀਂ ਯਾਰ, ਕੁੱਤਣੇ ਨੂੰ ਕਹਿੰਦੇ ਸੀ, ਕਹਿੰਦੇ ਵਲੌਗ ਬਣਾ ਲੈ, ਇਹਨੇ ਬਣਾਇਆ ਹੀ ਨਹੀਂ।
ਫਿਰ ਤੂੰ ਤਿਆਰੀਆਂ ਦਾ ਵਲੌਗ ਬਣਾ ਲੈਂਦਾ ਜਿਹੜਾ ਪਲਾਟ ਪਲੂਟ ਇੰਨਾ ਸਾਫ਼ ਕੀਤਾ।
ਕਰੀ ਕਰੀ।
ਗਾਇਸ, ਆਂਟੀ ਨੂੰ ਵਿਚਾਰੀ ਨੂੰ ਭਾਂਡੇ ਮਾਰਨੇ ਪੈਂਦੇ, ਕੋਈ ਕੰਮ ਨਹੀਂ ਹੁੰਦਾ।
ਤੂੰ ਧੋ ਦਿਆ ਕਰ ਹੁਣ, ਕੱਟ ਕਰ।
ਇਹ ਇਹਦੇ ਹੀ ਬਣਾ, ਆ ਦੇਖ, ਆ ਦੇਖ, ਇਹਦੀ ਬਣਾ।
ਖਾਈ ਖਾਈ ਖਾਈ, ਇਹਦੀ ਉਹਦੀ ਉਹਦੀ ਖਾ ਖਾ।
ਗਾਇਸ ਦੇਖ ਲਓ, ਪੰਜ ਛੇ ਕੁੜੀਆਂ ਨੇ ਮੇਰੇ, ਸਾਰਿਆਂ ਤੋਂ ਵੱਡੀ ਕੁੜੀ ਮੇਰੀ ਆਹ ਵਾ।
ਹੂੰ।
ਤੂੰ
ਅਕਲ
ਕੀ ਖਵਾਦਾ ਮੰਨੇ ਨਾ, ਦੰਦ ਖੱਟੇ ਹੋ ਜਾਣਗੇ।
ਕੀ ਹੋਇਆ?
ਇੱਕੋ ਦਾ ਮੂੰਹ ਚ ਪਾਤਾ।
ਹਾਏ ਨੰਨੇ, ਨਾ ਵੇਖ ਮੂੰਹ ਵਿਚਾਰੇ ਦਾ।
ਇਹ
ਓਏ ਚਪੇੜਾਂ ਪੈ ਜਾਣੀਆਂ। ਗਾਇਸ, ਸਬਜ਼ੀ ਨੂੰ ਤੜਕਾ ਲੱਗ ਰਿਹਾ, ਇੱਧਰ ਦੇਖੋ। ਵਾਓ, ਖਾ ਲਓ ਗਾਇਸ।
ਗਾਇਸ, ਆਲੂ ਉੜਦਾ ਉੜਦਾ ਮੰਮੀ ਦੇ ਪੈਰਾਂ 'ਚ ਡਿੱਗ ਗਿਆ।
ਉਹ ਐਡੀ ਜ਼ੋਰ ਨਾਲ ਆਲੂ ਵੱਜੇ ਬੱਟੇ ਵਾਂਗੂ। ਹੋਰ ਕੀ ਆ, ਚਾਰ ਆਲੂ ਕੱਟਣੇ ਵੀ ਤੂੰ ਫਟਾਫਟ ਕੱਟ ਕੇ ਪਰੇ ਕਰ ਲੈ। ਆਹ ਦੇਖ, ਮੈਂ ਤੈਨੂੰ ਦੱਸਾਂ ਕਿਵੇਂ ਆਲੂ ਕੱਟੀ ਦੇ, ਛੱਡੀ ਕਰ। ਦੱਸ ਦੇ ਕਿੰਨਾ ਕੁ ਟਾਈਮ ਲੱਗਦਾ। ਲੈ ਆਹ ਦੇ ਲੈ, ਤੂੰ ਆਲੂ ਨਹੀਂ ਲਿਆ, ਚਾਰ ਕੱਟੇ ਜਾਂਦੇ ਸੀਗੇ।
ਆਲੂ ਤਾਂ ਬਹੁਤ ਸੌਖੇ ਆ ਕੱਟਣੇ।
ਉੱਥੇ ਪੈ ਗਈ ਉੱਥੇ ਪਹਿਲੇ।
ਤੋ hey guys, welcome back to my Aman Cheema vlogs. ਮੈਂ ਆਪਣੀ ਸ਼ਕਲ ਦਿਖਾਉਣ ਤੋਂ ਪਹਿਲਾਂ ਆਂਟੀ ਸ਼ਕਲ ਦਿਖਾ ਰਿਹਾ।
ਇੱਧਰ ਆ ਜਾ ਅੰਦਰ।
ਆਂਟੀ ਬਹੁਤ ਗੁੱਸੇ 'ਚ ਹੈ। ਆਂਟੀ ਨੇ ਰੀਤੇ, ਸੌਰੀ, ਰੀਤੇ ਨੇ ਮਨਿੰਦਰ ਨੂੰ ਕੁੱਟਿਆ ਤੇ ਆਪ ਰੋਣ ਲੱਗ ਗਈ।
ਨਹੀਂ, ਤੂੰ ਕਿਉਂ ਮਾਰਿਆ ਉਹਦੇ?
ਪਹਿਲਾਂ ਉਹਨੇ ਮੈਨੂੰ ਧੱਕਾ ਮਾਰਿਆ ਵਾ।
ਮੈਂ ਚਪੇੜ ਮਾਰੂ। ਹੁਣ ਤਾਂ ਮੰਨੀ ਆ ਵੀ ਮੈਂ ਮਾਰੇ, ਚਪੇੜ ਮਾਰੂ ਮੂੰਹ ਤੇ। ਹੁਣ ਤਾਂ ਤੂੰ ਮੰਨੀ ਆ ਵੀ ਮੈਂ ਮਾਰਿਆ। ਪਹਿਲਾਂ ਪਹਿਲਾਂ ਕਿਹਨੇ ਮਾਰਿਆ?
ਮੈਂ ਦੱਸਦਾ, ਮੈਂ ਦੱਸਦਾ। ਪਤਾ ਕੀ ਹੋਇਆ? ਉਹ ਚੂਚੂ ਨਾਲ ਗੱਲ ਕਰ ਰਿਹਾ ਸੀ ਤੇ ਇਹਨਾਂ ਨੂੰ ਕਿਸੇ ਦਾ ਚੀਮਾ ਕਹਿੰਦਾ ਅੰਦਰ ਚਲ ਜਾਓ, ਗੱਲ ਕਰ ਰਹੀ ਹੈ, ਸ਼ੋਰ ਨਾ ਮਚਾਓ। ਤੇ ਫਿਰ ਇਹਨਾਂ ਨੂੰ
ਮੈਂ ਤਾਂ ਚੁੱਪ ਕਰਕੇ ਖੜਾ ਸੀ, ਮੈਂ ਕੀ ਕਹਤਾ ਵਾ?
ਇਹਨੇ ਮਜ਼ਾਕ 'ਚ ਏਦਾਂ ਕੀਤਾ। ਨਹੀਂ, ਇਹਨੇ ਨਾ ਉਹਨੂੰ ਉੱਚੀ ਆਵਾਜ਼ 'ਚ ਬੋਲਿਆ। ਫਿਰ ਉਹ ਕਹਿੰਦੇ ਕਿ ਮੈਂ ਤੇਰੇ ਤੋਂ ਵੱਡਾ ਵਾਂ ਕਿ ਛੋਟਾ ਵਾਂ? ਬਸ ਇੰਨੀ ਗੱਲ ਹੀ ਇਹਨਾਂ ਦੀ ਆਪਸ ਵਿੱਚ।
ਉਹ ਗੱਲ ਸੁਣੋ, ਗਲੀ ਚ ਆਂਟੀਆਂ ਜਾ ਰਹੀਆਂ, ਉਹਨੇ ਸਾਹਮਣੇ ਹੱਥ ਚੱਕਦੀ ਪਈ ਆ।
ਨਾਲੇ
ਇਹਨੂੰ ਪਤਾ ਨਹੀਂ ਲੱਗਦਾ ਗਾ।
ਪਹਿਲਾਂ ਤਾਂ ਗਲੀ 'ਚ ਕਰਨ ਕੀ ਗਏ ਆ ਤੁਸੀਂ? ਬਸ ਮੈਨੂੰ ਇਹੀ ਗੱਲ ਦਾ ਗੁੱਸਾ।
ਉਹ ਖੜੀ ਪਰ ਗੱਲ ਕਰਦੀ ਪਈ, ਏ ਜਾ ਕੋਥੇ ਫੜ ਗਈ ਆ।
ਜ਼ਿਆਦਾ ਬੋਲਦਾ।
ਇਹ ਕੁੜੀਏ, ਇੱਧਰ ਝਾਕ ਮੇਰੇ ਲਈ, ਬਕਵਾਸ ਕਰਾਵਾਂ।
ਠੀਕ ਹੈ।
ਤੂੰ ਅੰਦਰ ਰਹਿ ਫਿਰ। ਸਿਆਪਾ ਤੂੰ ਮੈਨੂੰ ਪਾਇਆ ਹੈ, ਆਪ ਤੂੰ ਬਾਹਰ ਫਿਰਦੀ ਆ। ਜਦੋਂ ਤੂੰ ਮੁਸਕਾਨ ਦੇ ਨਾਲ ਬਾਹਰ ਨਿਕਲੀ ਆ ਨਾ, ਮੈਂ ਤੈਨੂੰ ਉਦੋਂ ਹੀ ਕਿਹਾ ਵਾਪਸ ਮੁੜਿਆ ਨਹੀਂ ਤੇ ਤੈਨੂੰ ਵੀ ਕਿਹਾ ਨਾ ਮੈਂ।
ਸੋ ਗਾਇਸ, ਆਂਟੀ ਨੇ ਮੈਨੂੰ ਵੀ ਕਿਹਾ। ਤੋ ਗਾਇਸ, ਸਾਡਾ ਇੱਕ ਵੀਡੀਓ ਸੀਗੀ, ਉਹ ਚ ਆਡੀਓ ਬਹੁਤ ਵਧੀਆ ਲਾਈ ਹੋਈ ਸੀ ਆਂਟੀ ਨੇ, ਪਰ ਉਹ ਇੰਸਟਾਗ੍ਰਾਮ ਵਾਲਿਆਂ ਨੇ ਆਡੀਓ ਉਡਾਤੀ।
ਦੋਸਤੋ, ਅੱਜ ਇੱਧਰ ਕਰ। ਦੋਸਤੋ, ਅੱਜ ਮੈंने ਸੋਹਣੀ ਪੱਗ ਬੰਨੀ ਸਕੂਲੇ ਨਾ, ਮੈਂ ਸੋਚਿਆ ਅੱਜ ਮੈਂ ਘਰੇ ਜਾ ਕੇ ਲਾਣੀ, ਚਪੇੜਾਂ ਮਾਰੀਆਂ ਨੇ ਮੇਰੇ।
ਇਹਨੇ ਮਾਰੀਆਂ ਹੱਸਦੀ ਆਵਾਜ਼ ਚ।
ਬੁਲਾਇਆ ਨਾ ਕਰੀ ਮੈਨੂੰ ਸੱਚੀ ਤੋਂ ਦੂਰ ਰਹਿ।
ਤੋ ਗਾਇਸ, ਮੈਂ ਵੀ ਇੰਨੀ ਗੱਲ ਦੇਖੀ, ਅੱਜ ਰੀਤ ਦੀ ਪੂਰੀ ਪੂਰੀ ਗਲਤੀ ਸੀਗੀ। ਤੁਸੀਂ ਕੀ ਦੱਸਣਾ ਕਹਿਣਾ ਚਾਹੋਗੇ ਰੀਤ ਬਾਰੇ?
ਬਸ ਇਹਦੇ ਤਾਂ ਹੁਣ ਛਿੱਤਰ ਪਰੇਡ ਹੀ ਹੋਣੀ ਆ। ਹੁਣ ਹੱਥ ਜੇ ਖੁਸ਼ੀ ਨੂੰ ਝਾੜ।
ਰੀਤ ਦੇ ਨਹੀਂ ਗੱਲ।
ਤੂੰ ਆ ਸਕਦੀ ਹੈ ਵੀਡੀਓ 'ਚ? ਕੋਈ ਚੱਕਰ ਤਾਂ ਨਹੀਂ ਤੇਰਾ? ਆ ਦੇਖੋ, ਸਾਡਾ ਮੁੰਡਾ ਆ ਗਿਆ। ਹਾਏ।
ਛੋਟਾ ਭਾਈ ਆ ਮੇਰਾ ਇਹ।
ਇਹ ਆਪਣਾ ਵੀਰਾ ਹੈ।
ਵੀਰਾ ਇਹ ਮੇਰਾ ਛੋਟਾ।
ਇਹ ਸਾਡੀ ਫੀਮੇਲ ਵੀਰਾ ਵਾ, ਫੀਮੇਲ ਵੀਰਾ।
ਗੱਲ ਕਰਦੀ ਪਈ।
ਇੱਥੇ ਆ ਕੇ ਨਾਮ ਬਦਲ ਦਿਆ ਕਰੋ।
ਉਹੀ ਮੈਂ ਵੀ ਕਹਿਣ ਜਾ ਰਿਹਾ ਸੀ ਕਿ ਕਈ ਲੋਕਾਂ ਨੂੰ ਪਤਾ ਹੀ ਨਹੀਂਗਾ ਕਿ ਉਹਦਾ ਨਾਮ ਚੂਚੂ ਆ। ਰੀਤੇ, ਤੇਰੀ ਪਰ ਇੱਕ ਗੱਲ ਕਵਾਂ, ਗਲਤ ਸੀ ਤੂੰ ਗਲੀ 'ਚ ਉਹਨੂੰ ਗਲਤ ਬੋਲੀ।
ਕਿਹਾ ਕੀ ਆ ਮੈਂ ਉਹਨੂੰ?
ਮੈਂ ਤੇਰੇ ਚਪੇੜ ਮਾਰਨੀ ਵੱਟ ਕੇ, ਏਦਾਂ ਕਿਹਾ ਤੂੰ ਉਹਨੂੰ।
ਮੈਂ ਕੁਛ ਨਹੀਂ ਕਿਹਾ।
ਇਹਨੇ ਪਤਾ ਕੀ ਕਿਹਾ? ਮੈਂ ਤੇਰੇ ਚਪੇੜ ਮਾਰਨੀ ਵੱਟ ਕੇ।
ਤੁਸੀਂ ਅੱਗ ਤੇ ਫੂਸ ਨਾ ਪਾਓ ਤੁਸੀਂ।
ਓਏ, ਚੀਮੇ ਨੇ ਕਿਹਾ ਸੀ ਕਿ ਨਹੀਂ? ਮੈਂ ਬਲੌਗ ਬਣਾਉਣ ਜਾ ਰਿਹਾ ਸੀ, ਪਰ ਉੱਥੇ ਚੂਚੂ ਸੀਗਾ।
ਐਵੇਂ ਤਾਂ ਦੀਦੀ ਵੀ ਉੱਤੇ ਖੜੇ ਸੀਗੇ, ਪ੍ਰੀਤ ਦੀਦੀ।
ਦੀਦੀ ਵੀ ਉੱਪਰ ਕਹਿ ਸੀ, ਇਹ ਵੱਜੀ, ਇਹ ਵੱਜੀ, ਇਹ ਵੱਜੀ। ਮੈਂ ਵੀ ਸੁਣਿਆ।
ਖਜਾਈ ਜਾਂਦੀ ਹੈ ਬਿਨਾਂ ਗੱਲ ਤੋਂ।
ਬਹੁਤ ਮਾਰਨਾ।
ਹਾਂਜੀ ਵੀਰੇ। ਹਾਂ, ਮੁੰਡਿਆਂ ਵਾਂਗੂ ਬੋਲਿਆ ਕਰ ਤੂੰ। ਉਹ ਸੀਟੀ ਵੱਜੀ, ਸੀਟੀ। ਤੇ ਕਹਿ ਕੇ ਕਿਸੇ ਨੂੰ ਸੀਟੀ ਨਹੀਂ ਵਜਾਣੀ ਆਉਂਦੀ ਤਾਂ ਸਿੱਖ ਲਓ।
ਗੋਲ ਗੋਲ ਰੋਟੀਆਂ ਬਣ ਰਹੀਆਂ ਨੇ, ਗੋਲ ਗੋਲ ਰੋਟੀਆਂ। ਤਾਂ ਗਾਇਜ਼, ਅੱਜ ਮੈਂ ਇਹਨਾਂ ਦੇ ਘਰੇ ਰੋਟੀ ਨਹੀਂ ਖਾਣੀ ਕਿਉਂਕਿ ਮੈਂ ਘਰੋਂ ਖਾ ਕੇ ਆ ਗਿਆ।
ਆਇਆ ਕਾਹਦੇ ਨਾਲ ਖਾ ਕੇ ਆਇਆ?
ਆਲੂ ਮੇਥੀ।
ਆਲੂ ਮਟਰ ਬਣੇ, ਆਲੂ ਮਟਰ।
ਆਲੂ ਮਟਰ।
ਕਈ ਵਾਰ ਅਸੀਂ ਇਹਨਾਂ ਨੂੰ ਦੇਖ ਕੇ ਬੋਲਦੇ ਆ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਈ ਵਾਰ ਨਹੀਂ, ਰੋਜ਼ ਬੋਲਦੇ ਆ ਅਸੀਂ ਤਾਂ।
ਹਾਂ, ਰੋਜ਼ ਬੋਲਦੇ ਨੇ, ਅੱਜ ਨਹੀਂ ਬੋਲੇ।
ਰੋਜ਼ ਬੋਲਦੇ ਆ।
ਤੁਸੀਂ ਅੱਜ ਨਾਮ ਜਪਿਆ ਵਾ?
ਨਹੀਂ, ਮੈਂ ਵੀ ਰੋਜ਼ ਬੋਲਦਾ।
ਮੇਰੇ ਸਾਹਮਣੇ ਤਾਂ ਅੱਜ ਬੋਲਿਆ ਵਾ ਨਾ।
ਤੇ ਤੂੰ ਆਈ ਅੱਜ?
ਲੈ ਆ।
ਮਹੀਨੇ ਬਾਅਦ ਤਾਂ ਤੂੰ ਵਲੌਗ ਚ ਆਈ ਆ।
ਹੈਂ?
ਮਹੀਨੇ ਬਾਅਦ ਤਾਂ ਵਲੌਗ ਚ ਆਈ।
ਹੈ ਉਹ ਨਹੀਂ, ਹਾਂ।
ਪਹਿਲਾਂ ਵੀ ਹੈਗੀ ਆ ਇੱਕ ਅੱਧੇ ਚ ਉਹ।
ਇੱਕ ਅੱਧੇ ਚ ਹੀ ਹੈ ਨੀ।
ਮੈਂ ਕਹਿੰਦੀ ਹਾਂ ਤੂੰ ਵਲੌਗ ਵੀ ਉਹੀ ਦੇਖਦੀ ਹੋਊਗੀ ਜਿੱਥੇ ਤੂੰ ਹੋਊਗੀ, ਹਨਾ? ਦੇਖਦੀ ਆ ਨਾ?
ਗਾਇਸ, ਗਾਇਸ, ਇਹਦਾ ਤਾਂ ਪਤਾ ਨਹੀਂ, ਮੈਂ ਤਾਂ ਉਹੀ ਵਲੌਗ ਦੇਖਦਾ ਜਿਹਦੇ 'ਚ ਮੈਂ।
ਮੈਨੂੰ ਪਤਾ ਹੈ।
ਮੇਰਾ ਵੀ ਇਹੀ ਹੁੰਦਾ, ਮੈਂ ਵੀ ਉਹੀ ਦੇਖਦੀ ਜਿਹ ਚ ਮੈਂ ਆ।
ਵਿਚਾਰੇ ਇੰਨੇ ਗਾਇਸ ਦੇਖਦੇ ਆ, ਉਹ ਕਿਹੜਾ ਵਲੌਗ ਚ ਹੁੰਦੇ ਆ? ਉਹ ਤੁਹਾਨੂੰ ਰੋਜ਼ ਦੇਖਦੇ ਆ।
ਕੀ ਬਣਾਇਆ ਆਂਟੀ?
ਤੈਨੂੰ ਨਹੀਂ ਖਵਾਉਣਾ ਪਰ।
ਆਲੂ ਮਟਰ।
ਆਈ ਖਾਣਾ ਵੀ ਨਹੀਂ ਪਰ।
ਬਸ ਕਹਿਤਾ ਨਾ ਤੂੰ।
ਆਲੂ ਮਟਰ।
ਅੱਜ ਤੇ ਕਹਿਤਾ ਨਹੀਂ ਖਾਣਾ ਆਂਟੀ ਦੇ ਘਰ ਦੀ ਰੋਟੀ।
ਮੈਂ ਮਟਰ ਪਨੀਰ ਖਾ ਕੇ ਆਈ ਹਾਂ।
ਬਸ ਸਿੱਧਾ ਕਹਦੇ ਪਨੀਰ, ਸਿੱਧਾ ਕਹ ਪਨੀਰ ਕਢਾਉਣਾ ਸੀਗਾ।
ਹਾਏ ਹਾਏ, ਆਹੋ, ਜਾ ਪਨੀਰ, ਜਾ ਭੱਜ ਕੇ ਆਪਦੀ ਸਬਜ਼ੀ ਚੋਂ ਪਨੀਰ ਕੱਢ ਕੇ ਲੈ ਕੇ ਖਾਈ।
ਜੋ ਮਰਜ਼ੀ ਖਾ ਲਿਆ ਹੁੰਦਾ ਢਿੱਡ ਚ ਗਿਆ।
ਸਾਡੀ ਕਲਾਸ 'ਚ ਇੱਕ ਹਰਮਨ ਨਾਂ ਦਾ ਮੁੰਡਾ ਵਾ, ਪਤਾ ਉਹਨੂੰ 20 ਦਿਨ ਹੋ ਗਏ ਪਨੀਰ ਹੀ ਲਿਆਂਦਾ, ਪਰ ਗੱਲ ਇਹ ਆ, ਉਹ ਸੋਇਆ ਪਨੀਰ ਲਿਆਂਦਾ ਵਾ।
ਨਾ, ਉਹ ਨੀ ਸਵਾਦ ਲੱਗਦਾ ਹੋਰ ਹੀ।
ਉਹ ਹਾਰਡ ਹਾਰਡ ਜਿਹਾ ਲਿਆਂਦਾ, ਹਾਰਡ ਹਾਰਡ ਜਿਹਾ ਡੇਲੀ ਲਿਆਂਦਾ।
20 ਰੁਪਏ ਦਾ ਪੈਕਟ ਆਉਂਦਾ ਵਾ।
ਥੋੜਾ ਜਿਹਾ ਹੁੰਦਾ ਉਹ ਤਾਂ।
ਚੂਚੂ ਨੂੰ ਮਿਲਾ ਕੇ ਲਿਆ ਮੈਂ। ਚੂਚੂ ਜਿੱਥੇ ਵੀ ਆ ਪਿੱਛੇ ਰਹੀ, ਮੈਂ ਵੀਡੀਓ ਬਣਾਉਣ ਆ ਰਿਹਾ। ਤੋ ਗਾਇਸ, ਅਸੀਂ ਉੱਤੇ ਚੱਲਦੇ ਆ, ਮੇਰੀ ਬੁੱਥੀ ਦੇਖ ਕੇ ਚੱਲੋ ਤੁਸੀਂ। ਹਾਂ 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 ਹਾਂ। ਤਾਂ ਗਾਇਸ, ਇਹ ਰੱਸੇ ਨਾਲ ਮੈਂ ਟੱਪ ਕੇ ਫਸਟ ਆਇਆ ਸੀਗਾ। ਤੂੰ ਤਾਂ ਮੈਨੂੰ ਰੱਸਾ ਟੱਪਦੇ ਦੇਖਿਆ? ਚੱਲ ਦੇਖ ਲੈ ਫਿਰ।
ਉਹ ਭਰਾਵਾ ਬੜਾ ਖਤਰਨਾਕ ਕੰਮ ਟੱਪਦਾ ਇਹ।
ਤੋ ਗਾਇਸ, ਮੈਂ ਪਹਿਲੀ ਨੰਗੇ ਪੈਰ ਟੱਪ ਰਿਹਾ ਵਾਂ, ਜੇ ਸਪਰਿੰਗ ਵੱਜ ਗਿਆ ਮੇਰੇ ਮੈਨੂੰ।
ਉਦਾਂ ਹੀ ਟੱਪੀ ਜਿਵੇਂ ਟੱਪਦਾ ਤੂੰ।
ਹੈਗਾ ਵੀ ਮੁਕਾਬਲੇ ਚੈਲੰਜ ਆ ਲੋ।
ਪਰੇ ਹੋ ਜਾ, ਪਰੇ ਹੋ ਜਾ, ਪਰੇ ਹੋ ਜਾ। ਥੱਲੇ ਗੋਲ ਸੀ।
ਮੈਨੂੰ ਪਤਾ ਸੀਗਾ। ਵੱਜਿਆ ਤੁਹਾਡੇ।
ਸਖਾ ਤੈਨੂੰ ਤੇ ਦਿਖਾ ਰਿਹਾ ਸੀ ਤੇ ਮੈਂ ਖੁਸ਼ੀ ਚ ਮੈਂ ਐਂ ਕਰ ਉਹ ਵੀ ਚੋਰ ਤਾਂ ਫੜ ਲਿਆ ਸੀ ਤੇ ਮੈਂ ਥੋੜਾ ਜਿਹਾ ਥੱਕ ਗਿਆ ਮੈਂ।
ਤੇਰਾ ਕਾਹਤੋਂ ਸਾਹ ਚੜ ਗਿਆ ਇੰਨਾ?
ਤੁਹਾਨੂੰ ਵੀ
ਚੂਚੂ ਕਰਕੇ ਰੱਸਾ ਟੱਪ ਰਿਹਾ ਸੀ।
ਹਾਂ। ਉਹ ਅੱਜ ਮੈਂ ਕੋਈ ਵੀਡੀਓ, ਇੱਕ ਜਣੇ ਲੱਤਾਂ ਫੜੀਆਂ, ਇੱਕ ਨੇ ਬਾਹਾਂ ਫੜੀਆਂ, ਉਹ ਜਵਾਕ ਨੂੰ ਆਇਆ ਘੁਮਾਉਣਾ ਤੇ ਇੱਕ ਬੰਦਾ ਰੱਸੀ ਨਹੀਂ ਜਿਵੇਂ ਟੱਪ ਦਿੰਦੇ, ਉਹ ਟੱਪੇ।
ਉਹਦੇ ਤੇ।
ਹਾਂ,
ਧੰਨ ਜੀ ਕਰਾ ਬਾਹਰ।
ਮੈਨੂੰ ਆਏ ਲੱਗੇ ਜਵਾਕ ਦਾ ਕੁਛ ਕੱਢ ਨਾ ਦੇਣਾ।
ਨਿਕਲ ਵੀ ਜਾਂਦਾ,
ਅੱਡੀ ਨਿਕਲਣੀ ਸੀ ਤੋੜ ਤੱਕ ਨਿਕਲਣਾ ਡਰਦੇ ਮਾਰੇ।
ਹੱਥ ਪੈਰ ਵੀ ਆਏ ਸੀ।
ਬਾਬੇ, ਜਵਾਕ ਵੀ ਬੜਾ ਸਟਰੋਂਗ ਸੀਗਾ।
ਏਦਾਂ ਹੀ ਆ।
ਉਹ ਤਾਂ ਘੁੰਮਦਾ ਦਿੰਦਾ ਹੀ ਨਹੀਂ ਸੀ, ਰੱਸੀ ਆ ਕਿ ਜਵਾਕ।
ਆਹ ਦੱਸੋ ਪਹਿਲਾਂ ਭਈਆ ਦਾ ਜਵਾਬ ਸੀ।
ਉਹ ਸੀਗਾ ਹਾਫ ਸੀ ਜਿਹੜੇ ਕਾਲੇ ਜਿਹੇ ਹੁੰਦੇ।
ਮੁਝੇ ਕਹਿੰਦੇ ਤੁਸੀਂ ਸਬਜ਼ੀ ਕਹਿ ਰਹੇ ਹੋ? ਉਹ ਮੰਮੀ, ਮੁੰਡਾ ਸਕੂਲ ਜਿਹੜਾ ਪਨੀਰ ਦੀ ਸਬਜ਼ੀ ਲੈ ਕੇ ਆਇਆ।
ਮੈਂ ਉਹ ਦੱਸ
ਦੱਸ ਪਤਾ, ਦੱਸ ਪਤਾ ਲੱਗ ਗਿਆ ਪਤਾ, ਤੇਰੇ ਕੁੱਤਿਆਂ ਵਾਲੀਆਂ ਹਰਕਤਾਂ ਮੈਨੂੰ ਲੱਗ ਗਈਆਂ ਪਤਾ।
ਐਦਾਂ ਚੱਕਿਆ ਉਹਨੇ, ਡੱਬੀ ਖੋਲੀ, ਮੇਰੇ ਹੱਥ ਪਰੌਂਠਾ ਸੀਗਾ ਉਹਦਾ ਹੀ। ਉਹ ਪਰੌਂਠੇ ਨਾਲ
ਪਰੌਂਠਾ ਐ ਪਿਆ ਐ ਕਰਕੇ ਸਾਰਾ ਪਨੀਰ ਕੱਟ ਕੇ 10 12 ਪੀਸ ਉਹਦੇ ਹੱਥ ਚ ਕੱਢੇ ਨੇ।
ਮੇਰੇ ਹੱਥ 'ਚ ਦੋ ਹੈ।
ਤਗੜੀ ਬੇਇੱਜ਼ਤੀ ਕਰਾਉਂਦਾ ਇਹ। ਮੈਂ ਕਿਹਾ ਇਹ ਜੰਮੇ ਬੇਇੱਜ਼ਤੀ ਕਰਾਉਣ ਨੂੰ ਆ।
ਮਜ਼ਾ ਆ ਗਿਆ।
ਬਹੁਤ ਆਂਟੀ ਦੇਖੋ ਮੇਰੇ।
ਹੋ ਗਈ, ਹੋ ਗਈ ਬੇਇੱਜ਼ਤੀ ਦੋਨਾਂ ਦੀ।
ਅਸੀਂ ਕਿਸੇ ਦੀ ਵੀ ਕਰ।
ਚੱਲ ਬਹਿ ਜਾ ਉੱਧਰ ਜਾ ਕੇ ਰੋਟੀ ਖਾ ਲਓ।
ਰੋਟੀ ਖਾਣ ਦਾ।
ਚਲੋ ਗਾਇਸ ਠੀਕ ਹੈ, ਇਹਨਾਂ ਨੂੰ ਮੈਂ ਲੰਗਰ ਖਵਾ ਦਿਆਂ, ਫੇਰ ਮਿਲਦੇ ਆ। ਇਹਨਾਂ ਨੇ ਤਾਂ ਹਟਣਾ ਨਹੀਂ।
ਗਾਇਸ, ਇੱਥੇ ਰੋਟੀ ਦਾ ਵੀ ਖਾਂਦਾ ਨਹੀਂ, ਲੰਗਰ ਹੀ ਖਾਂਦੇ।
ਉਹਨੇ ਚੱਲੇ ਨੇ ਘਰ ਨੂੰ। ਤਾਂ ਦੋਸਤੋ, ਇਹ ਘਰ ਨੂੰ
ਗਾਇਸ, ਮੈਂ ਕਾਲਾ ਲੱਗ ਰਿਹਾ ਕਿ ਗੋਰਾ?
ਗੋਰਾ।
ਤੋ ਗਾਇਸ
ਸਾਡਾ ਪੈ ਗਿਆ ਪੇਚਾ।
ਮੇਰੀ ਸ਼ਕਲ ਭਾਵੇਂ ਕਰੀਏ, ਪਰ ਚੱਲ ਮੇਰੇ ਤੇ ਗ੍ਰਹਿ ਹੀ ਰਹੇ ਨੇ।
ਗੱਲ ਸੁਣੋ, ਮੈਂ ਸਿੱਧੀ ਓ ਚੋਰ ਆਂਟੀ, ਇੱਕ ਸੈਕਿੰਡ।
ਮੈਨੂੰ ਲੱਗਦਾ ਮੈਨੂੰ ਵੀ ਸਫੇਦ ਟਿੱਕਾ ਲਾਉਣਾ ਹੀ ਪੈਣਾ।
ਮੈਂ ਇੱਕ ਗੱਲ ਕਹੂੰਗਾ, ਤੁਸੀਂ ਸਮਝ ਜਾਓਗੇ। ਅੱਧਾ ਪਿੰਡ ਦਿੰਦਾ ਪੂਰਾ ਸਾਥ ਜੱਟ ਦਾ, ਸਾਲਾ ਅੱਧਾ ਪਿੰਡ ਮਿੱਤਰਾਂ ਤੋਂ ਮੱਚਿਆ ਪਿਆ। ਹੁਣ ਲੜਾਈ ਹੋਈ
ਕੋਈ ਨਾ, ਰੱਖ ਲੈ, ਚੀਮੇ ਦੀ ਆ, ਮੈਂ ਲਿੱਤੀ ਸੀ।
ਵਾਹ ਵਾਹ ਤਾਂ ਕਰਦੇ, ਮੈਂ ਗਾਣਾ ਗਾਇਆ।
ਵਾਹ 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 ਵਾਹ।
ਇਰਸ਼ਾਦ ਇਰਸ਼ਾਦ ਅੱਲਾ ਇਨਸ਼ਾਅੱਲਾ।
ਗਾਇਸ, ਹੁਣ ਚੱਲੇ ਅਸੀਂ ਘਰੇ ਕਿਉਂਕਿ ਸਾਡੇ ਘਰੇ
ਮੇਰੇ ਜੀਜਾ ਫੋਨ ਆਇਆ
ਮੈਨੂੰ ਐ ਨੀ ਸਮਝ ਆਉਂਦੀ ਵਿਚਾਰੇ ਤੇ ਕਾਹ ਤੋਂ ਲੱਗਦੇ ਆ।
ਗ੍ਰਹਿ ਲੱਗੇ ਤੇ ਗ੍ਰਹਿ।
ਸ਼ਕਲ ਕਾਲੀ ਹੈ, ਫਿਰ ਵੀ ਲੱਗਦੇ ਲੋਕੀ।
ਬੋਲ।
ਹਜੇ ਤਾਂ ਵਿਚਾਰੇ ਤੇ ਗੁਣ ਮੈਂ ਦੇਖੇ ਆ, ਪਰ ਇਹ
ਚਲੋ ਜਾਨੂ।
ਠੀਕ ਆ।
ਦੇਖਿਆ ਗੁੱਸਾ, ਦੇਖਿਆ ਕੁੜੀ ਦਾ ਗੁੱਸਾ।
ਗਾਇਸ, ਮੈਂ ਕੱਲ ਮਿਲਦਾ, ਅੱਜ ਥੋੜਾ ਉਹ ਕਾਲੀ ਆ।
ਚਲੋ ਜਾਨੇ
ਕੀ?
ਕਾਲੀ ਆ ਦੀ ਨਾ ਗੁੱਸੇ 'ਚ ਬੁਲਾਇਆ ਕਰੇ।
ਚਲੋ ਜਾਨੇ ਮੈਂ।
ਘਰੇ ਬੁਲਾ ਲਿਆ? ਚਲੋ ਠੀਕ ਹੈ, ਠੀਕ ਹੈ, ਜਾ ਜਾ।
ਗਾਇਸ, ਆ ਦੇਖੋ।
ਗਾਇਸ, ਗੱਲ ਵੀ ਸੁਣ ਲਓ।
ਗਾਇਸ, ਕਰੰਟ ਵੱਜੋ।
ਗਾਇਸ, ਇੱਕ ਮਿੰਟ। ਸਾਰੀ ਗਲੀ ਸਾਡੇ ਮਗਰ ਹੀ ਪਈ ਜਾਂਦੀ ਆ ਅੱਜ।
ਹਾਂ, ਸਾਰੇ ਲੱਗਦੇ ਆ। ਪਰ ਲੱਗਣ ਦਾ ਕਾਰਨ ਨਾ ਮੈਨੂੰ ਪੂਰਾ ਚੰਗੀ ਤਰ੍ਹਾਂ ਸਮਝ ਆ ਰਿਹਾ ਵੀ ਅਮਰ ਤੋਂ ਸਾਰੇ ਕਿਉਂ ਲੱਗ ਰਹੇ ਆ।
ਮੈਨੂੰ ਵੀ ਪਤਾ।
ਆ ਆ ਜ਼ਿਆਦਾ ਫੇਮਸ ਹੈ। ਸਹੀ ਆ।
ਤਾਂ ਦੋਸਤੋ, ਮੈਨੂੰ ਪਿਆ ਭੁੱਖ ਜਿਹੀ ਲੱਗੀ, ਮੈਂ ਸੋਚ ਰਿਹਾ ਚਾਹ ਚੁ ਪੀਏ ਕੁਛ। ਤਾਂ ਗਾਇਸ, ਅੱਜ ਮੈਂ ਠੀਕ ਨੂੰ ਬੜਾ
ਐਗ ਰੋਲ ਖਾ ਕੇ ਆਇਆ ਮੈਂ ਕਮਾ ਜੇ ਐਗ ਰੋਲ।
ਕੱਲੀ ਖਾ, ਕੱਲੀ ਖਾ।
ਨਹੀਂ ਖਾਦਾ।
ਖਾਦਾ ਵਾ, ਪੂਰਾ ਖਾਦਾ ਵਾ ਇਹਨੇ।
ਗੱਲ ਸੁਣ ਮੇਰੇ ਵੀਰ। ਓ ਯਾਰ, ਗੱਲ ਤਾਂ ਕਰ ਲੈ ਮਨਿੰਦਰ, ਮੈਂ ਜਾਣਾ ਵਾ। ਇਹਨੂੰ ਕਿਹਾ ਯਾਰ ਪਜਾਮਾ ਦੇ।
ਨਮਸਤੇ, ਕੁੱਤਾ ਨਾ ਲੈ ਕੇ।
ਇਹ ਕੁਛ ਨਹੀਂ ਕਹਿੰਦਾ।
ਕੁਛ ਨਹੀਂ ਕਹਿੰਦਾ, ਕਿਊਟ ਜਿਹਾ।
ਰਹਿਣ ਦੇ।
ਪਜਾਮਾ ਦੇ ਦੇ। ਓਏ ਓਏ ਓਏ।
ਓਏ ਸਾਲਾ, ਅੱਜ ਪਿੱਛੇ ਪੈਣਾ ਨਾ ਕੁੱਕਰ ਚ ਪਾਣੂ। ਮਜ਼ਾਕ ਕਰਦਾ ਸੀ,
ਮਜ਼ਾਕ ਕਰਦਾ ਸੀ।
ਬਾਪਾ ਕੱਲ ਵਿੱਚੋਂ ਪੈ ਗਿਆ ਸੀ।
ਹਾਂ, ਅੱਖਾਂ ਦੇਖਿਓ ਤੇ ਕਿਵੇਂ ਚਮਕਦੀਆਂ ਨੇ।
ਆ ਗਿਆ, ਆ ਗਿਆ।
ਹਾਏ ਭਰਾਵਾ, ਪਰੇ ਲੈ ਜਾ।
ਓਏ ਸੈਂਡੀ ਲੈ ਕੇ, ਮੈਂਡੀ ਲੈ ਕੇ, ਮੈਂਡੀ ਸੈਂਡੀ ਲੈ।
ਨਹੀਂ, ਤੂੰ ਕੋਈ ਨਹੀਂ ਲੈ ਕੇ ਆਉਣਾ, ਜਾ।
ਉਹ ਵੱਡੇ ਵਾਲਾ ਲੈ ਕੇ ਆਓ, ਵੱਡੇ ਵਾਲਾ, ਵੱਡੇ ਵਾਲਾ, ਵੱਡੇ ਵਾਲਾ ਲੈ ਕੇ ਆਓ, ਵੱਡੇ ਵਾਲਾ। ਤੂੰ ਪਹਿਲਾਂ ਮੇਰਾ ਪਜਾਮਾ ਦੇ ਦੇ, ਮੈਂ ਜਾਵਾਂ।
ਓਏ, ਇਹਨਾਂ ਨੂੰ ਘਰੇ ਛੱਡ ਕੇ ਆਓ ਯਾਰ, ਅਸੀਂ ਡਰਦੇ ਬਹੁਤ ਕੁੱਤੇ ਤੋਂ।
ਜੇ ਮੇਰੇ ਘਰ ਕੁੱਤਾ ਗਿਆ, ਤੁਸੀਂ ਤਾਂ ਵੜਨਾ ਹੀ ਨਹੀਂ ਫਿਰ।
ਕੁੱਤਾ ਤੋਂ ਬਹੁਤ
ਯਾਰ, ਮੇਰਾ ਪਜਾਮਾ ਦੇ।
ਪਤਾ ਧੋਣ ਵਾਲਾ ਪੈਣਾ ਚੱਪਲ।
ਤੂੰ ਦੇ ਦੇ।
ਉਹ ਦੋਸਤੋ, ਬੱਚੇ ਨੂੰ ਮਿਲਣਾ।
ਗਾਇਸ, ਆਪਾਂ ਹੁਣ ਆ ਗਏ ਆ ਬਾਹਰੋਂ ਘੁੰਮਿਆ ਘੁੰਮਿਆ ਕਰਕੇ। ਸੋ ਆਪਾਂ ਗਏ ਸੀਗੇ ਘੁੰਮਣ ਗਲੀ 'ਚ।
ਗਲੀ ਚ ਕੀ?
ਉਹੀ ਚੋਰ ਚੋਰ ਕੀ ਕਰਨ ਆਏ ਸੀ? ਘੁੰਮਣ ਆਏ ਸੀ ਸਾਰੇ ਘੁੰਮਣ, ਰੋਜ਼ ਗਾਰਡਨ।
ਪੰਜ ਸੱਤ ਛੱਡ ਕੇ ਸਾਲੇ ਰੋਜ਼ ਕੱਢ ਲਓ।
ਹਾਂ, ਕੱਢ ਲੈ ਹੁਣ ਗੇੜੇ।
ਘੁੰਮਣ ਹੀ ਆਇਆ ਸੀ ਮੈਂ ਤਾਂ, ਇੱਧਰ ਨੂੰ ਘੁੰਮਣ ਆ ਗਿਆ ਸੀ ਕਹਿੰਦਾ।
ਹੁਣ ਤਾਂ ਘੁੰਮਦਾ ਹੀ ਹੋਣਾ ਵਿਚਾਰਾ।
ਘੁਮਾ ਤਾ ਇੱਥੇ ਉਹਨੂੰ ਚੰਗੀ ਤਰ੍ਹਾਂ।
ਹਾਂ, ਉਹਨੂੰ ਦੱਸ ਲੰਮੀ ਹੋਸ਼ ਨਹੀਂ ਸੀਗੀ ਉਹਨੂੰ, ਉਹ ਪੂਰਾ ਟੈਟ ਸੀਗਾ ਉਹ।
ਸਹੀ ਗੱਲ ਹੈ ਯਾਰ।
ਉਹਦੀਆਂ ਅੱਖਾਂ ਦੇਖਿਆ ਕਿਵੇਂ ਚੜ੍ਹੀਆਂ ਹੋਈਆਂ ਸੀ ਉਹਦੀਆਂ। ਦੇਖੋ ਗਾਇਸ, ਆ ਮੇਰੇ 10 ਉਂਗਲਾਂ ਨੇ ਨਾ।
ਮੈਂ ਪੁੱਠੇ ਹੱਥ ਦੀ ਚਪੇੜ ਮਾਰਨੀ ਮੈਂ ਅੰਦਰ ਤੇਰੇ।
ਕੀ ਕਹਿੰਦਾ, ਕੀ ਕਰਦਾ ਸੀਗਾ?
ਹਾਂ, ਕਰੀ ਜਾਂਦਾ ਸੀਗਾ।
ਗਾਇਸ, ਆ ਮੇਰੇ ਪੰਜ ਉਂਗਲਾਂ ਨੇ, ਆ ਵੀ ਪੰਜ ਉਂਗਲਾਂ ਨੇ, ਠੀਕ ਆ?
ਚੱਲ ਬੋਲ ਲੱਗ ਗਏ।
10 ਉਂਗਲਾਂ ਚੋਂ
ਕਿਹੜੀ ਉਂਗਲ ਮੋਟੀ ਲੱਗਦੀ ਹੈ, ਦੱਸੋ।
ਹਾਂ, ਕਿਹੜੀ ਉਂਗਲ ਮੇਰੀ ਸੁੱਜੀ ਸੁੱਜੀ ਲੱਗਦੀ ਹੈ, ਦੱਸੋ ਗਾਇਸ ਹੁਣ।
ਬਦਲੀ ਬਦਲੀ।
ਦੇਖੋ।
ਸਾਫ਼ ਹੀ ਪਤਾ ਲੱਗਦਾ ਹਾਂ, ਜੁੜਦੀ ਨਹੀਂ ਨਾਲ।
ਗਾਇਸ, ਮੇਰਾ ਹੱਥ ਜਾ ਕੇ ਕੰਧ ਚ ਵੱਜਿਆ ਸੀਗਾ।
ਹੈ, ਜ਼ੋਰ ਨਾਲ ਵੱਜਿਆ ਸੀ। ਮੈਂ ਥੱਪੜ ਮਾਰ ਕੇ ਦੇਖਾਂ?
ਨਹੀਂ ਨਹੀਂ ਯਾਰ, ਮੇਰਾ ਹੱਥ ਠਰਿਆ ਪਿਆ ਵਾਲਾ, ਨਾ ਜੇਬ ਚ ਪਾਉਣ ਜੋਗਾ ਨਾ ਕਿਸੇ ਜੋਗਾ।
ਚੰਗਾ, okay bye, see you, tata. Guys, ਦੇਖੋ ਤੁਸੀਂ, ਮੈਂ ਸੋਹਣਾ ਲੱਗਦਾ ਪਿਆ। ਹਾਏ, ਕੀ ਲਾਈਟ ਜਿਹੀ ਜਗੀ। ਦੇਖੋ ਗਾਇਸ।
ਮੈਥੋਂ ਹੁਸਨ ਤਾਂ ਬੜੀਆਂ ਨੇ ਬਾਜ਼ੀਆਂ,
ਪਰ ਲੱਗੀ ਨਾ ਕੋਈ ਦਿਲ ਮੈਥੋਂ ਹੋਰ। ਯਾਰਾਂ ਲਈ ਬਿੱਕੀਆਂ ਯਾਰ ਜੋਗੇ ਆ। ਹਰ ਨੱਡੀ ਹੁਣ ਫਨ ਸ਼ਨ ਪਾਲਦੀ।
ਲੈ ਫੜ ਨੱਡੀ।
ਤੇ ਦੋਸਤੋ, ਇਹ ਹੈ ਮੇਰੀ ਮੋਟੀ ਜਿਹੀ ਮੰਮੀ।
ਹਾਂ ਦੋਸਤੋ। ਹਾਏ।
ਗਾਇਸ ਦੇਖੋ, ਮੰਮੀ ਤਾਂ ਮੇਰੇ ਤੋਂ ਏਡੀ ਛੋਟੀ ਲੱਗਦੀ ਹੈ, ਠੀਕ ਹੈ। ਗਾਇਸ, ਚੂਚੂ ਵੀ ਏਡਾ ਕੀ ਆ।
ਐ ਕਿਵੇਂ ਛੋਟੀ ਹੋ ਸਕਦੀ ਆ ਮੈਂ ਤੇਥੋਂ? ਤੇਥੋਂ ਮੈਂ ਵੱਡੀ ਆ ਹਜੇ ਵੀ। ਅੱਛਾ, ਅੱਛਾ, ਅੱਛਾ।
ਮਾਰੋ ਇਹਦਾ ਨਾ ਮਤਲਬ ਭੱਜ ਭਈਏ। ਚਾਹ ਗਰਮ ਕਰਕੇ ਦੇ ਮੈਨੂੰ।
ਕੰਜਰਾਂ ਖੜੇ ਬਾਹਰੋਂ ਫਿਰ ਫੁਰ ਕੇ ਆ ਜਾਂਦੇ ਆ, ਘਰੇ ਆ ਕੇ ਫੇਰ ਰਸੋਈ 'ਚ।
ਤਾਂ ਚਲੋ ਦੋਸਤੋ, ਹੁਣ ਆਪਾਂ ਖਾ ਪੀ ਲਈਏ, ਤਾਂ ਤੁਹਾਨੂੰ ਮਿਲਦੇ ਹਾਂ ਹੁਣ ਆਪਾਂ ਨੈਕਸਟ ਵਲੌਗ ਦੇ ਵਿੱਚ। ਵਧੀਆ ਲੱਗਿਆ ਤੇ ਤੇਰੀ ਭੈਣ, ਝੂਠ ਬੋਲ, ਝੂਠ ਬੋਲ, ਝੂਠ ਬੋਲ, ਝੂਠ ਬੋਲ।
ਨਹੀਂ ਨਹੀਂ, ਮੇਰੇ ਵਾਲ ਛੱਡ। ਮੈਂ ਸੌਣ ਲੱਗੀ। ਮੈਂ ਪਤਾ ਇੱਥੇ ਨਿਕਲ ਸੌਣ ਲੱਗੀ।
ਚੁਗਲ ਜੀ ਆਲੇ ਵੀ ਕਹਿਣ ਦਾ ਢੰਗ ਦੇਖ ਲਓ, ਮੈਂ ਤਾਂ
ਮੈਂ ਤਾਂ ਚੁੱਲ੍ਹੇ ਤੇ ਅੱਗ ਲੱਗਣ ਲੱਗਾ।
ਚੋਲ ਜੀ।
ਤਾਂ ਚਲੋ ਦੋਸਤੋ, ਚੂਹੀ ਦੇ ਨਾਲ ਹੀ ਕਰਦੇ ਹਾਂ ਵਲੌਗ ਐਂਡ। ਜੇ ਵਧੀਆ ਲੱਗਿਆ ਹੋਵੇ ਤੇ
ਪਰ ਗਾਇਸ, ਸਾਨੂੰ ਦਿਸੀ ਕੋਈ ਨਹੀਂ ਚੂਹੀ।
ਦਿਸੀ ਕੋਈ ਨਹੀਂ, ਪਰ ਕੋਈ ਨਹੀਂ, ਲਾਈਕ ਕਮੈਂਟ ਸ਼ੇਅਰ ਕਰ ਦਿਓ ਤੇ ਆਪਾਂ ਚਾਹ ਦੇ ਨਾਲ ਕਰਦੇ ਹਾਂ ਚਾਹ ਪੂਣੀ ਦਾ ਐਂਡ। ਇਹ ਮੇਰੇ vlog the end. Love you to all.
ਸਵੇਰੇ ਮਿਲਾਂਗੇ ਚਾਹ ਤੇ।